ਇੱਛਾ ਰੱਖਦੇ ਨੇ। ਇਹ ਅਸੀਂ ਅਕਸਰ ਸਾਡੇ ਘਰਾਂ ਦੇ ਵਿੱਚ ਇਹ ਹੁੰਦਾ ਕਿ ਜਿਹੜਾ ਪਿਓ ਹੁੰਦਾ, ਉਹ ਕਹਿੰਦਾ ਵੀ ਮੇਰਾ ਮੁੰਡਾ ਜਾਂ ਮੇਰੀ ਕੁੜੀ ਇਹ ਤਾਂ ਨਿਕੰਮੇ ਆ, ਇਹਨਾਂ ਨੂੰ ਕੁਝ ਨਹੀਂ ਪਤਾ, ਔਰ ਅਸੀਂ ਉਹਨਾਂ ਨੂੰ ਓਵਰ ਪ੍ਰੋਟੈਕਟਿਵ ਹੋ ਜਾਂਦੇ ਆ। ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਹਾਡਾ ਬਾਪ ਕੀ ਕਹਿੰਦਾ ਸੀ? ਉਹ ਕਹਿੰਦਾ ਸੀ ਇਹ ਨਿਕੰਮਾ। ਸੋ ਪੀੜ੍ਹੀ ਦਰ ਪੀੜ੍ਹੀ ਸਾਡੇ ਜਿਹੜੇ ਬਾਪ ਨੇ, ਉਹ ਗਾਹਾਂ ਤੇ ਗਾਹਾਂ ਨਿਕੰਮੇ ਕਹਿੰਦੇ ਆਉਂਦੇ ਆ ਔਰ ਉਵੇਂ ਹੀ ਚੱਲੀ ਜਾਂਦੇ ਆ। ਇਹ ਵੀ ਸਾਡੀ ਇੱਕ ਪੰਜਾਬੀ ਦੀ ਸੋਚ ਦੀ ਲੋਕਧਾਰਾ ਹੈ। ਜਦੋਂ ਉਹ ਸਾਨੂੰ ਨਿਕੰਮੇ ਕਹੀ ਜਾਂਦੇ, ਅਸੀਂ ਗਾਹਾਂ ਨਿਕੰਮੇ ਕਹੀ ਜਾਂਦੇ, ਫਿਰ ਪੰਜਾਬੀ ਕਿਵੇਂ ਮਰ ਜੂਗੀ ਵੀ? ਫਿਰ ਸਾਡੀ ਸੋਚ ਕਿਵੇਂ ਮਰ ਜੂਗੀ? ਫਿਰ ਸਾਡੀਆਂ ਆਦਤਾਂ ਕਿਵੇਂ ਘਟ ਜਾਣਗੀਆਂ? ਕੋਈ ਨਹੀਂ ਘਟਦੀਆਂ। ਔਰ ਇਹ ਬੜਾ ਅੱਛਾ ਉਪਰਾਲਾ ਆ ਪੰਜਾਬੀ ਲੋਕਧਾਰਾ ਗਰੁੱਪ ਜਿਹੜਾ ਬਣਿਆ ਹੈ। ਤੇ ਪਰ ਇੱਕ ਗੱਲ ਜਿਹੜੀ ਆਪਾਂ ਨੂੰ ਹੁਣ ਕਰਨ ਦੀ ਲੋੜ ਹੈ, ਉਹ ਮੈਂ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਦਾ ਕਿ ਫੇਸਬੁੱਕ ਤੇ ਇੱਕ ਪ੍ਰੋਬਲਮ ਹੈ ਕਿ ਜਦੋਂ ਅਸੀਂ ਕੋਈ ਪੋਸਟ ਪਾਉਂਦੇ ਹਾਂ, ਥੋੜ੍ਹੇ ਚਿਰ ਬਾਅਦ ਉਹ ਇੰਨੀ ਡੂੰਘੀ ਚਲ ਜਾਂਦੀ ਹੈ, ਕੋਈ ਲੱਭਦੀ ਨਹੀਂ। ਤੇ ਇਹਦਾ ਮਤਲਬ ਕਿ ਜੇ ਅਸੀਂ ਕਿਸੇ ਚੀਜ਼ ਦੇ ਉੱਤੇ ਡਿਸਕਸ਼ਨ ਕੀਤੀ ਆ ਜਾਂ ਉੱਤੇ ਵਿਚਾਰ ਚਰਚਾ ਹੋਈ ਆ, ਤੇ ਉਹ ਕੁਝ ਸਮੇਂ ਬਾਅਦ ਉਹ ਸਾਨੂੰ ਉਹ ਲੱਭਦੀ ਨਹੀਂ, ਜਾਂ ਲੱਭਣ ਲਈ ਬਹੁਤ ਜ਼ਿਆਦਾ ਤਰੱਦਦ ਕਰਨਾ ਪੈਂਦਾ। ਮੈਂ ਧੌਲਾ ਸਾਹਿਬ ਨੂੰ ਵੀ ਬੇਨਤੀ ਕਰਾਂਗਾ ਤੇ ਬਾਕੀਆਂ ਨੂੰ ਵੀ, ਤੇ ਮੈਂ ਖੁਦ ਵੀ ਕੋਸ਼ਿਸ਼ ਦੇ ਵਿੱਚ ਲੱਗਾ ਹੋਇਆ, ਕੁਝ ਕੰਮ ਮੇਰੇ ਕੋਲ ਕੀਤਾ ਵੀ ਹੋਇਆ, ਕਿ ਜਦੋਂ ਵੀ ਅਸੀਂ ਕੋਈ ਪੋਸਟ ਪਾਈਏ, ਸਾਨੂੰ ਉਹਦੀਆਂ ਥੋੜ੍ਹੇ ਥੋੜ੍ਹੇ ਸਮੇਂ ਬਾਅਦ, ਜੇ ਫਰਜ਼ ਕਰੋ ਮੈਂ ਪੋਸਟ ਪਾਈਆਂ, ਜੇ ਜਿਹੜੀਆਂ ਲੈਟਸ ਸੇ ਕਿ ਵੀ ਜੱਸਲ ਸਾਹਿਬ ਨੇ ਕੋਈ ਪੋਸਟ ਪਾਉਂਦੇ ਰਹੇ ਆ ਲਗਾਤਾਰ, ਤੇ ਉਹਦੇ ਵਿੱਚ ਇੱਕ ਫੈਸਿਲਿਟੀ ਆ ਸਰਚ ਦੀ, ਤੁਸੀਂ ਆਪਣਾ ਨਾਮ ਪਾ ਦਿਓ, ਜਿੰਨੀਆਂ ਤੁਹਾਡੀਆਂ ਪੋਸਟਾਂ ਪਾਈਆਂ ਨੇ, ਜਿੰਨੀ ਡਿਸਕਸ਼ਨ ਪਾਈ ਹੈ, ਸਾਰੀ ਇੱਕ ਥਾਂ ਤੇ ਆ ਜਾਂਦੀ ਹੈ। ਵੀ ਹਰ ਬੰਦਾ ਆਪਣਾ ਇੱਕ ਕੰਮ ਕਰੇ ਕਿ ਜਿਹੜੀਆਂ ਉਹਨੇ ਪੋਸਟਾਂ ਪਾਈਆਂ ਨੇ, ਖਾਸ ਕਰ ਜਿਹੜੀਆਂ ਪੰਜਾਬੀ ਭਾਸ਼ਾ ਨਾਲ ਸੰਬੰਧਿਤ ਨੇ, ਉਹਨਾਂ ਨੂੰ ਇਕੱਠਾ ਕਰਕੇ ਉਹਨੂੰ ਕਾਪੀ ਪੇਸਟ ਕਰ ਲਓ ਤੇ ਉਹਦੀ ਇੱਕ ਡੌਕ ਫਾਈਲ ਬਣਾ ਲਓ। ਡੌਕ ਫਾਈਲ ਸਮਝਦੇ ਹੋ ਵੀ ਵਰਡ ਦੀ ਫਾਈਲ ਜਿਵੇਂ ਆਪਾਂ ਕਹਿੰਦੇ, ਕਾਪੀ ਪੇਸਟ ਕਰਕੇ ਔਰ ਉਹ ਡੌਕ ਫਾਈਲ ਜਿਹੜੀ ਆ ਉਹਦੇ ਵਿੱਚ ਲੋਡ ਕਰੋ, ਤਾਂ ਕਿ ਕੱਲ ਨੂੰ ਜਿਵੇਂ ਮੇਰੇ ਹੁਣ ਮਨ 'ਚ ਆ ਰਿਹਾ ਵੀ ਇੱਕ ਕਿਤਾਬ ਛਾਪੀ ਹੈ ਜਿਹੜੀ ਕਿ ਪੰਜਾਬੀ ਸੱਭਿਆਚਾਰ ਬਾਰੇ ਜਾਂ ਪੰਜਾਬ ਬਾਰੇ ਦੇ ਜੀਵਨ ਨਾਲ ਸੰਬੰਧਿਤ ਜਾਂ ਪੰਜਾਬ ਦੀ ਫਿਜ਼ੀਕਲ ਫਾਰਮ ਨਾਲ ਸੰਬੰਧਿਤ ਇੱਕ ਕਿਤਾਬ ਕੁਐਸਚਨਰ ਟਾਈਪ ਹੋਵੇ, ਜਿਹੜੀ ਕਿ ਸਕੂਲਾਂ ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ, ਜਿਵੇਂ ਹੁਣ ਸੱਭਿਆਚਾਰ ਉੱਤੇ ਕੁਇਜ਼ ਕੰਪੀਟੀਸ਼ਨ ਸ਼ੁਰੂ ਹੋ ਗਏ ਆ, ਵੀ ਅਸੀਂ ਇਸ ਗਰੁੱਪ ਵੱਲੋਂ ਇੱਕ ਇਹੋ ਜਿਹੀ ਕਿਤਾਬ ਤਿਆਰ ਕਰ ਸਕਦੇ ਹਾਂ ਜਿਹਦੇ ਵਿੱਚ ਕਿ ਦੋ ਚਾਰ ਪੰਜ ਹਜ਼ਾਰ ਜਿਹੜਾ ਸਵਾਲ ਹੈ ਤੇ ਉਹਦਾ ਜਵਾਬ ਹੋਵੇ। ਚਲੋ ਜੇ ਸਾਰੇ ਬੱਚੇ ਨੇ ਸਾਰੇ ਜਵਾਬ ਨਹੀਂ ਵੀ ਦੇਣੇ ਹੁੰਦੇ, ਉਹਦੇ ਅੰਦਰ ਤਾਂ ਗੱਲ ਚਲੇਗੀ ਨਾ ਕਿਸੇ ਤਰੀਕੇ।
ਚਾਹੇ ਉਹਨੇ ਜਵਾਬ ਦਿੱਤੇ ਜਾਂ ਨਹੀਂ ਦਿੱਤੇ। ਸੋ ਜੇ ਅਸੀਂ ਸਾਰੇ ਜਣੇ ਰਲ ਕੇ ਆਪੋ ਆਪਣੇ ਜਿਹੜੇ ਸਵਾਲ ਨੇ ਜਾਂ ਆਪੋ ਆਪਣੀ ਜਿਹੜੀਆਂ ਪੋਸਟਾਂ ਨੇ, ਉਹਦੀਆਂ ਡੌਕ ਫਾਈਲਾਂ ਬਣਾ ਲਓ, ਤਾਂ ਉਹ ਜਾਂ ਮੇਰੇ ਵਰਗਾ ਬੰਦਾ ਹੈ, ਉਹਨੇ ਉੱਤੇ ਉਹ ਜਦੋਂ ਡੌਕ ਫਾਈਲਾਂ ਇਕੱਠੀਆਂ ਕਰਨੀਆਂ ਜਾਂ ਉਹਨਾਂ ਨੂੰ ਡਾਊਨਲੋਡ ਕਰਕੇ ਇੱਕ ਥਾਂ ਤੇ ਕਰਨਾ, ਉਹ ਈਜ਼ੀ ਹੋ ਜਾਊਗਾ। ਤੇ ਕਿਉਂਕਿ ਜੇ ਸਾਰੀਆਂ ਪੋਸਟਾਂ ਨੂੰ ਕਰਨ ਲੱਗ ਪਿਆ ਤਾਂ ਉਹ ਬਹੁਤ ਲੰਮਾ ਕੰਮ ਹੈ, ਸ਼ਾਇਦ ਧੌਲਾ ਸਾਹਿਬ ਇਕੱਲੇ ਕਰ ਹੀ ਨਾ ਸਕਣ। ਸੋ ਸਾਰੇ ਜਿਹੜੇ ਆਪਾਂ ਨੂੰ ਆਪਣਾ ਫਰਜ਼ ਬਣਦਾ ਕਿ ਆਪਾਂ ਘੱਟੋ ਘੱਟ ਆਪਣੀਆਂ ਪੋਸਟਾਂ ਤੇ ਉਹ ਜਿਹੜੀਆਂ ਉਹਦੀਆਂ ਡੌਕ ਫਾਈਲਾਂ ਬਣਾ ਲਓ, ਪ੍ਰੈਕਟੀਕਲ ਗੱਲ ਹੋ ਜਾਏਗੀ ਤੇ ਆਪਾਂ ਉਸ ਨੂੰ ਅੱਗੇ ਜਿਹੜਾ ਸਾਂਭ ਕੇ ਤੇ ਸਮੇਂ ਦੇ ਨਾਲ ਉਹਦੇ ਤੇ ਇੱਕ ਕਿਤਾਬ ਬਣਾ ਸਕਦੇ ਹਾਂ ਜਾਂ ਉਹਦੀ ਇੱਕ ਹੋਰ ਪੀਡੀਐਫ ਜਾਂ ਕੁਝ ਨਾ ਕੁਝ, ਬੜੇ ਤਰੀਕੇ ਨੇ ਜਿਹਦੇ ਨਾਲ ਕਿ ਅਸੀਂ ਜਿਹੜੇ ਆਉਣ ਵਾਲੀਆਂ ਆਪਣੀਆਂ ਜਨਰੇਸ਼ਨਸ ਨੇ ਜਾਂ ਆਉਣ ਵਾਲੇ ਆਪਣੇ ਜਿਹੜੀਆਂ ਪੀੜ੍ਹੀਆਂ ਨੇ, ਉਹਨਾਂ ਵਾਸਤੇ ਇਹ ਕੁਝ ਨਾ ਕੁਝ ਛੱਡ ਕੇ ਜਾ ਸਕਦੇ ਹਾਂ ਤੇ ਉਹ ਸਾਨੂੰ ਇਹ ਨਾ ਕਹਿਣ ਕਿ ਸਾਡੇ ਜਿਹੜੇ ਬਾਪ ਦਾਦੇ ਸੀ ਉਹ ਨਿਕੰਮੇ ਸੀ। ਉਸ ਨਿਕੰਮੇਪਣ ਦੇ ਇਲਜ਼ਾਮ ਤੋਂ ਬਚ ਸਕੀਏ। ਠੀਕ ਹੈ, ਲਾਸਟ ਗੱਲ, ਲੰਮੀਆਂ ਗੱਲਾਂ ਤਾਂ ਬਹੁਤ ਹੋ ਜਾਣਗੀਆਂ, ਪਰ ਲਾਸਟ ਗੱਲ ਮੈਂ ਸਿਰਫ ਇਸ ਕਿਤਾਬ ਬਾਰੇ ਗੱਲ ਕਰਨੀ ਚਾਹਾਂਗਾ। ਇਹ ਨਿੱਕੀਆਂ ਪੰਜਾਬੀ ਮੁਹੱਬਤੀ ਬੋਲੀਆਂ ਨੇ। ਇਹ ਵੀਹ ਸਾਲ ਪਹਿਲਾਂ ਕਿਤਾਬ ਦਾ ਕੰਮ ਕੀਤਾ ਸੀ ਮੈਨੂੰ, ਕਿਉਂਕਿ ਇਹ ਚੀਜ਼ ਹੌਂਟ ਕਰਦੀ ਸੀ ਕਿ ਵੀ ਜਦੋਂ ਵੀ ਕੋਈ ਵਿਚਾਰ ਆਉਂਦਾ ਤਾਂ ਇੱਕ ਲਾਈਨ ਦਾ ਹੀ ਹੁੰਦਾ। ਆਪਾਂ ਵੀ ਸਾਰੇ ਦੇਖਦੇ ਹੀ ਹਾਂ, ਇੱਕ ਲਾਈਨ ਦਾ ਹੀ ਵਿਚਾਰ ਹੁੰਦਾ ਵੀ। ਉਦੋਂ ਕਰਦੇ ਕਰਦੇ ਫਿਰ ਇੱਕ ਸਾਨੂੰ ਹੋਰ ਚੀਜ਼ ਲੱਭੀ ਕਿ ਵਾਰਿਸ ਸ਼ਾਹ ਦੀ ਜਿਹੜੀ ਹੀਰ ਸੀਗੀ, ਉਹਦੇ ਸਿਰਫ ਛੇ ਸੌ ਇਕੱਤੀ ਬੰਦ ਨੇ, ਪਰ ਕਵੀਆਂ ਨੇ ਉਹ ਤਿੰਨ ਹਜ਼ਾਰ ਤੋਂ ਉੱਤੇ ਬਣਾਤੇ। ਤੇ ਇਹਦਾ ਮਤਲਬ ਇਹ ਕਿ ਜਿਹੜੀਆਂ ਅਸੀਂ ਲੰਮੀਆਂ ਬੋਲੀਆਂ ਕਹਿੰਦੇ ਆ, ਚਾਰ ਲਾਈਨਾਂ ਦੀਆਂ ਕਹਿੰਦੇ ਆ ਸਾਰੀਆਂ ਵੀ, ਉਹਨਾਂ ਦਾ ਮੂਲ ਕੀ ਹੋਏਗਾ? ਮੈਂ ਤਕਰੀਬਨ ਪੰਜਾਬ ਦਾ ਸੱਤ ਹਜ਼ਾਰ ਤੋਂ ਉੱਤੇ ਪਿੰਡ ਜਿਹੜਾ ਹੈਗਾ ਮੋਟਰਸਾਈਕਲ ਉੱਤੇ ਘੁੰਮਿਆ। ਮੈਂ ਥੋੜ੍ਹੀ ਜਿਹੀ ਟੈਕਨੋਲੋਜੀ ਨਾਲ ਵੀ ਜੁੜਿਆ ਹੋਇਆ। ਡੀਜ਼ਲ ਵਾਲਾ ਮੋਟਰਸਾਈਕਲ ਸਭ ਤੋਂ ਪਹਿਲਾਂ ਮੇਰੇ ਕੋਲ ਸੀ ਤੇ ਉਹਦੇ ਵਿੱਚ ਇਹ ਇਕੱਠੀਆਂ ਕੀਤੀਆਂ ਸੀਗੀਆਂ। ਇਹ ਸਾਰੀਆਂ ਇੱਕ ਲਾਈਨ ਦੀਆਂ ਬੋਲੀਆਂ ਨੇ। ਇੱਕ ਲਾਈਨ ਦੀ ਬੋਲੀ ਦਾ ਮਤਲਬ ਹੈ ਕਿ ਜਿੱਥੋਂ ਵਿਚਾਰ ਸਾਡਾ ਸ਼ੁਰੂ ਹੁੰਦਾ।